ਇੱਕ ਵਾਰ ਦੀ ਗੱਲ ਹੈ, ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਚਿੱਟੇ ਘੋੜੇ ਉੱਤੇ ਸਵਾਰ ਹੋ ਕੇ ਬਾਗ ਨੂੰ ਜਾ ਰਹੇ ਸਨ। ਉਹਨਾਂ ਦੇ ਹੱਥ ਵਿੱਚ ਬਾਜ ਸੀ। ਉਹਨਾਂ ਦੇ ਪਿੱਛੇ-ਪਿੱਛੇ ਪ੍ਰੇਮੀ ਸਿੱਖ ਆ ਰਹੇ ਸਨ। ਗੁਰੂ ਜੀ ਦਾ ਇੱਕ ਸਿੱਖ ਭਾਈ ਹਰਪਾਲ ਜੀ ਵੀ ਗੁਰੂ ਜੀ ਦੇ ਨਾਲ ਹੀ ਸੀ। ਥੋੜ੍ਹੀ ਦੂਰ ਜਾ ਕੇ ਸ਼ਹਿਰ ਦੇ ਬਾਜ਼ਾਰ ਵਿੱਚ ਇੱਕ ਨਿਰਾਲਾ ਕੌਤਕ ਹੋਇਆ। ਉਹ ਕੌਤਕ ਮਹਿਰਾਂ ਦੇ ਦਾਤੇ ਗੁਰੂ ਜੀ ਨੇ ਆਪ ਰਚਿਆ ਸੀ। ਉਹ ਕੌਤਕ ਇਹ ਸੀ ਕਿ ਬਾਜ਼ਾਰ ਦੀ ਇੱਕ ਹੱਟੀ ਉੱਤੇ ਇੱਕ ਪੁਰਸ਼ ਇੱਕ ਤੋਤਾ ਲਈ ਖਲੋਤਾ ਸੀ, ਪਿੰਜਰੇ ਵਿੱਚ ਬੰਦ ਸੀ। ਪਿੰਜਰੇ ਵਿੱਚ ਬੰਦ ਤੋਤਾ ਤੋਤਲੀ ਜ਼ਬਾਨ ਵਿੱਚ ਬਹੁਤ ਗੱਲਾਂ ਕਰਦਾ ਸੀ, ਰਾਮ ਨਾਮ ਦਾ ਸਿਮਰਨ ਕਰਦਾ ਸੀ, ਜਿਵੇਂ ਕਿ ਉਸਦੇ ਮਾਲਕ ਨੇ ਉਸ ਨੂੰ ਸਿਖਾਇਆ ਹੋਇਆ ਸੀ। ਕਿਉਂਕਿ ਲੋਕ ਇਕੱਠੇ ਹੋ ਕੇ ਤੋਤੇ ਦੀਆਂ ਗੱਲਾਂ ਸੁਣ-ਸੁਣ ਕੇ ਖੁਸ਼ ਹੋ ਰਹੇ ਸਨ। ਉਹਨਾਂ ਦੇ ਲਾਗੇ ਜਾ ਕੇ ਗੁਰੂ ਜੀ ਦਾ ਘੋੜਾ ਅਟਕ ਗਿਆ। ਗੁਰੂ ਜੀ ਨੇ ਤੋਤੇ ਵੱਲ ਵੇਖਿਆ। ਗੁਰੂ ਜੀ ਨੂੰ ਦੇਖ ਕੇ ਤੋਤਾ ਬੋਲਿਆ, ਰਾਮ ਰਾਮ ਗੁਰੂ ਜੀ, ਰਾਮ ਰਾਮ। ਤੋਤੇ ਦੀ ਜ਼ਬਾਨੋਂ ਰਾਮ ਸ਼ਬਦ ਸੁਣ ਕੇ ਗੁਰੂ ਜੀ ਮੁਸਕਰਾ ਪਏ ਅਤੇ ਸਹਿਜ ਸੁਭਾਅ ਬੋਲੇ ਕਿ ਤੋਤੇ ਨੂੰ ਚੰਗਾ ਸਬਕ ਪੜ੍ਹਾਇਆ ਹੈ। ਗੁਰੂ ਜੀ ਦੇ ਸਿੱਖ ਨਾਲ ਸਨ। ਬਹੁਤ ਨੇੜੇ ਖਲੋਤੇ ਸਿੱਖਾਂ ਨੇ ਇਹ ਵਾਕ ਸੁਣਿਆ। ਦੋ ਸਿੱਖਾਂ ਨੇ ਪ੍ਰਤੀਤ ਕੀਤਾ ਕਿ ਗੁਰੂ ਜੀ ਇਸ ਤੋਤੇ ਨੂੰ ਖਰੀਦਣਾ ਚਾਹੁੰਦੇ ਹਨ। ਇੱਕ ਸਿੱਖ ਨੇ ਬੇਨਤੀ ਕੀਤੀ, ਗੁਰੂ ਜੀ, ਕੀ ਇਹ ਤੋਤਾ ਆਪ ਵਾਸਤੇ ਹਾਸਲ ਕੀਤਾ ਜਾਵੇ? ਸਿੱਖ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਕੋਈ ਇੰਨੀ ਲੋੜ ਤਾਂ ਨਹੀਂ ਜਾਪਦੀ, ਮਾਸ ਪੰਛੀ ਪਿੰਜਰੇ ਵਿੱਚ ਕੈਦ ਰੱਖਣਾ ਯੋਗ ਨਹੀਂ, ਪਰ ਜੇ ਮਿਲ ਜਾਵੇ ਤਾਂ ਕੋਈ ਹਰਜ ਵੀ ਨਹੀਂ। ਇਹ ਆਖ ਕੇ ਗੁਰੂ ਜੀ ਅੱਗੇ ਤੁਰ ਪਏ। ਉਹਨਾਂ ਦੇ ਨਾਲ ਸਿੱਖ ਸੰਗਤ ਤੁਰ ਪਈ, ਪਰ ਕਿਸੇ ਨੇ ਹੌਸਲਾ ਨਾ ਕੀਤਾ ਕਿ ਤੋਤੇ ਦਾ ਮੁੱਲ ਪੁੱਛਿਆ ਜਾਵੇ। ਪਰ ਇੱਕ ਸਿੱਖ ਭਾਈ ਹਰਪਾਲ ਜੀ ਅੱਗੇ ਨਾ ਤੁਰਿਆ। ਉਸਨੇ ਮਨ ਹੀ ਮਨ ਸੋਚਿਆ ਕਿ ਗੁਰੂ ਜੀ ਤੋਤੇ ਨੂੰ ਪਸੰਦ ਕਰਦੇ ਹਨ, ਪਰ ਇੱਕ ਸਿੱਖ ਭਾਈ ਹਰਪਾਲ ਜੀ ਅੱਗੇ ਨਾ ਤੁਰਿਆ। ਉਸਨੇ ਮਨ ਹੀ ਮਨ ਸੋਚਿਆ, ਗੁਰੂ ਜੀ ਤੋਤੇ ਨੂੰ ਪਸੰਦ ਕਰਦੇ ਹਨ, ਜੇ ਇਹ ਤੋਤਾ ਕਿਸੇ ਕੀਮਤ ਉੱਤੇ ਖਰੀਦ ਕੇ ਗੁਰੂ ਜੀ ਨੂੰ ਭੇਟ ਕਰ ਦੇਵਾਂ ਤਾਂ ਗੁਰੂ ਜੀ ਬਹੁਤ ਖੁਸ਼ ਹੋਣਗੇ। ਉਸ ਖੁਸ਼ੀ ਵਿੱਚ ਮੇਰਾ ਕਲਿਆਣ ਲੁਕਿਆ ਹੈ। ਇੱਕ ਤੋਤਾ ਮਾਮੂਲੀ ਚੀਜ਼ ਹੈ, ਗੁਰੂ ਜੀ ਵਾਸਤੇ ਜਾਨ ਤੱਕ ਵਾਰ ਦੇਣੀ ਚਾਹੀਦੀ ਹੈ। ਇਉਂ ਸੋਚਦਾ ਹੋਇਆ ਹਰਪਾਲ ਜੀ ਤੋਤੇ ਵਾਲੇ ਦੇ ਨੇੜੇ ਗਿਆ ਤੇ ਉਸ ਨੂੰ ਪੁੱਛਣ ਲੱਗਾ ਕਿ ਭਾਈ ਜੀ, ਇਹ ਤੋਤਾ ਵੇਚ ਸਕਦੇ ਹੋ? ਤੋਤੇ ਵਾਲੇ ਨੇ ਉੱਤਰ ਦਿੱਤਾ, ਹਾਂਜੀ, ਵੇਚ ਸਕਦਾ ਹਾਂ, ਪਰ ਜੇ ਕੋਈ ਇਸ ਦਾ ਗਾਹਕ ਲੱਭ ਪਵੇ। ਅਤੇ ਨਾਲ ਹੀ ਗੁਰੂ ਜੀ ਦੇ ਸਿੱਖ ਵੱਲ ਸਿਰ ਤੋਂ ਪੈਰਾਂ ਵੱਲ ਤੱਕਿਆ। ਉਸਨੇ ਇਹ ਵੀ ਸੁਣਿਆ ਹੋਇਆ ਸੀ ਕਿ ਗੁਰੂ ਜੀ ਵਾਸਤੇ ਚੀਜ਼ਾਂ ਖਰੀਦਣ ਲਈ ਗੁਰੂ ਦੇ ਸਿੱਖ ਭਾਰੀ ਕੀਮਤਾਂ ਦੇ ਜਾਂਦੇ ਹਨ। ਉਹ ਵਿਅੰਗ ਨਾਲ ਆਖੀ ਗਿਆ, ਵੇਚਣਾ ਤਾਂ ਹੈ, ਪਰ ਜੇ ਕੋਈ ਯੋਗ ਕੀਮਤ ਦੇਵੇ ਤਾਂ ਐਵੇਂ ਸੁੱਟਣ ਵਾਲਾ ਪੰਛੀ ਨਹੀਂ ਹੈ, ਤੁਸੀਂ ਇਸ ਦੀ ਕੀਮਤ ਦੇਵੋਗੇ। ਭਾਈ ਹਰਪਾਲ ਜੀ ਨੇ ਉੱਤਰ ਦਿੱਤਾ ਕਿ ਇਹ ਤੋਤਾ ਮੈਂ ਸਤਿਗੁਰਾਂ ਵਾਸਤੇ ਖਰੀਦਣਾ ਚਾਹੁੰਦਾ ਹਾਂ। ਇਹ ਤੋਤਾ ਗੁਰੂ ਜੀ ਨੂੰ ਪਿਆਰਾ ਲੱਗਦਾ ਹੈ, ਮੰਗ ਲੈ, ਜੋ ਕੀਮਤ ਮੰਗੇਗਾ ਸੋ ਹੀ ਮੈਂ ਦੇਵਾਂਗਾ।
ਪਰ ਤੋਤੇ ਵਾਲਾ ਤਾਂ ਪਾਪੀ ਤੇ ਚਲਾਕ ਵਿਅਕਤੀ ਸੀ, ਬੁਰਾਈ ਕਰਨ ਤੋਂ ਡਰਦਾ ਨਹੀਂ ਸੀ। ਉਸਨੇ ਸੋਚਿਆ ਕਿ ਸਿੱਖ ਦੇ ਅੱਗੇ ਵੱਡੀ ਤੋਂ ਵੱਡੀ ਕੀਮਤ ਰੱਖਾਂਗਾ। ਪਹਿਲਾਂ ਤਾਂ ਪੈਸਿਆਂ ਬਾਰੇ ਸੋਚਦਾ ਰਿਹਾ। ਪੈਸੇ ਤੇ ਸੋਨਾ ਚਾਂਦੀ ਨੂੰ ਕੋਈ ਚੰਗਾ ਨਾ ਜਾਣ ਕੇ ਉਸਨੇ ਕੁਝ ਹੋਰ ਹੀ ਸੋਚਿਆ। ਸੋਚ-ਸੋਚ ਕੇ ਭਾਈ ਹਰਪਾਲ ਨੂੰ ਆਖਣ ਲੱਗਾ, ਵੇਖ ਭਾਈ, ਗੁੱਸਾ ਨਾ ਕਰੀਂ, ਇਹ ਤੋਤਾ ਮੈਨੂੰ ਬਹੁਤ ਪਿਆਰਾ ਹੈ। ਪਿਆਰੇ ਨੂੰ ਮੈਂ ਇਸ ਤਰ੍ਹਾਂ ਤਾਂ ਨਹੀਂ ਛੱਡ ਸਕਦਾ। ਜੇ ਇਸ ਨਾਲੋਂ ਚੰਗੀ ਵਸਤੂ ਮੈਨੂੰ ਮਿਲੇ ਤਾਂ ਮੈਂ ਇਸ ਨੂੰ ਛੱਡ ਸਕਦਾ ਹਾਂ। ਰਾਤ ਨੂੰ ਮੈਨੂੰ ਇਹ ਬਚਨ ਸੁਣਾਉਂਦਾ ਹੈ, ਮੇਰਾ ਦਿਲ ਬਹਿਲਾਉਂਦਾ ਹੈ। ਮੈਂ ਚਾਹੁੰਦਾ ਹਾਂ ਜੇ ਤੂੰ ਆਪਣੀ ਭੈਣ ਜੋ ਅਜੇ ਕੁਆਰੀ ਹੈ, ਤੋਤੇ ਦੇ ਵਟਾਂਦਰੇ ਦੀ ਕੀਮਤ ਸਮਝ ਕੇ ਲਿਆ ਦੇਵੇਂ ਤਾਂ ਇਹ ਤੋਤਾ ਮੈਂ ਤੈਨੂੰ ਦੇ ਸਕਦਾ ਹਾਂ। ਤਾਂ ਤੋਤੇ ਵਾਲੇ ਮੂਰਖ ਨੇ ਇਹ ਮਹਾਨ ਨਿਰਾਦਰੀ ਦੇ ਸ਼ਬਦ ਜ਼ਬਾਨੋਂ ਆਖੇ, ਜਿਨ੍ਹਾਂ ਨੂੰ ਸੁਣ ਕੇ ਕੋਈ ਵੀ ਸਮਝਦਾਰ ਬੰਦਾ ਗੁੱਸੇ ਨਾਲ ਲਾਲ ਪੀਲਾ ਹੋ ਜਾਂਦਾ। ਪਰ ਗੁਰੂ ਦਾ ਸਿਦਕੀ ਸਿੱਖ ਭਾਈ ਹਰਪਾਲ ਨਾ ਘਬਰਾਇਆ ਤੇ ਨਾ ਉਸਨੇ ਗੁੱਸਾ ਕੀਤਾ। ਉਹ ਤੋਤੇ ਵਾਲੇ ਨੂੰ ਹੱਥ ਜੋੜ ਕੇ ਆਖਣ ਲੱਗਾ, ਭਾਈ ਜੀ, ਹੁਣ ਇਸੇ ਬਚਨ ਉੱਤੇ ਕਾਇਮ ਰਹੀਂ। ਮੈਂ ਘਰ ਜਾਂਦਾ ਹਾਂ ਤੇ ਆਪਣੀ ਭੈਣ ਨੂੰ ਨਾਲ ਲਿਆਉਂਦਾ ਹਾਂ। ਮੇਰੇ ਧੰਨ ਭਾਗ, ਮੈਨੂੰ ਇਹ ਸੌਦਾ ਮਹਿੰਗਾ ਨਹੀਂ ਪਵੇਗਾ। ਮੇਰੇ ਸਤਿਗੁਰ ਤੋਤੇ ਨੂੰ ਦੇਖ ਕੇ ਆਨੰਦ ਵਿੱਚ ਹੋਣਗੇ। ਭਾਈ ਹਰਪਾਲ ਘਰ ਨੂੰ ਤੁਰ ਪਿਆ। ਤੋਤੇ ਵਾਲਾ ਹੱਸਣ ਲੱਗ ਪਿਆ। ਉਸਦੇ ਹਾਸੇ ਪਿੱਛੇ ਜੀਵਨ ਨਹੀਂ ਸੀ, ਸਗੋਂ ਹਨੇਰਾ ਤੇ ਮੌਤ ਸੀ। ਉਹ ਸਿੱਖ ਨੂੰ ਬੇਸਮਝ ਤੇ ਮੂਰਖ ਸਮਝ ਰਿਹਾ ਸੀ, ਪਰ ਸਿੱਖ ਗੁਰੂ ਦਾ ਪ੍ਰੇਮੀ ਸੀ। ਉਸ ਨੂੰ ਸਭ ਚੀਜ਼ਾਂ ਨਾਲੋਂ ਗੁਰੂ ਦੀ ਰਹਿਮਤ ਪਿਆਰੀ ਸੀ। ਭਾਈ ਹਰਪਾਲ ਘਰ ਗਿਆ। ਉਸ ਦਾ ਹਿਰਦਾ ਖੁਸ਼ੀ ਨਾਲ ਨੱਚ ਰਿਹਾ ਸੀ। ਉਹਨੇ ਆਪਣੀ ਮਾਤਾ ਅਤੇ ਪਤਨੀ ਅਤੇ ਆਪਣੀ ਭੈਣ ਨੂੰ ਸਾਰੀ ਗੱਲ ਦੱਸੀ ਤੇ ਆਖਣ ਲੱਗਾ ਕਿ ਆਖਰ ਮੇਰੀ ਭੈਣ ਨੂੰ ਕਿਸੇ ਨਾ ਕਿਸੇ ਦੇ ਲੜ ਤਾਂ ਲਾਉਣਾ ਹੀ ਹੈ। ਜੇ ਇਸੇ ਆਦਮੀ ਦੇ ਹਵਾਲੇ ਕਰ ਦਈਏ ਤਾਂ ਗੁਰੂ ਜੀ ਵਾਸਤੇ ਤੋਤਾ ਖਰੀਦ ਸਕਦੇ ਹਾਂ। ਸ਼ਾਇਦ ਮੇਰੇ ਚੋਜੀ ਪ੍ਰੀਤਮ ਮੇਰਾ ਇਮਤਿਹਾਨ ਲੈਣ ਵਾਸਤੇ ਤੋਤੇ ਵਾਲੇ ਦੀ ਜ਼ੁਬਾਨੋਂ ਇਹ ਮੰਗ ਮੰਗੀ ਹੈ। ਇਹ ਤੋਤਾ ਜ਼ਰੂਰ ਖਰੀਦਣਾ ਹੈ। ਭੈਣ ਨੂੰ ਮੇਰੇ ਨਾਲ ਖੁਸ਼ੀ-ਖੁਸ਼ੀ ਤੋਰੋ। ਇਹ ਸੁਣ ਕੇ ਭਾਈ ਹਰਪਾਲ ਜੀ ਦੀ ਮਾਤਾ ਆਪਣੀ ਬੇਟੀ ਨੂੰ ਤਿਆਰ ਕੀਤਾ ਤੇ ਸਿਰ ਤੇ ਪਿਆਰ ਦੇ ਕੇ ਆਖਣ ਲੱਗੀ ਕਿ ਬੇਟੀ, ਘਬਰਾਈਂ ਨਾ, ਜਿਵੇਂ ਲੇਖ ਵਿਧਾਤਾ ਨੇ ਲਿਖਿਆ ਹੈ ਤਿਵੇਂ ਖਿੜੇ ਮੱਥੇ ਜੀਵਨ ਬਤੀਤ ਕਰੀਂ। ਭਾਈ ਹਰਪਾਲ ਭੈਣ ਨੂੰ ਨਾਲ ਲੈ ਕੇ ਤੋਤੇ ਵਾਲੇ ਕੋਲ ਪੁੱਜਿਆ। ਭਾਈ ਹਰਪਾਲ ਦੀ ਭੈਣ ਸੁੰਦਰ ਕੁਆਰੀ ਕੰਨਿਆ ਸੀ। ਉਸ ਦੀ ਉਮਰ ਅਜੇ ਸੋਲ੍ਹਵੇਂ ਸਾਲ ਵਿੱਚ ਸੀ। ਉਸ ਸੁੰਦਰ ਕੰਨਿਆ ਨੂੰ ਦੇਖ ਕੇ ਮੂਰਖ ਤੋਤੇ ਦਾ ਮਨ ਨਾ ਰਜਿਆ। ਉਹ ਅਜੇ ਵੀ ਖੁਸ਼ ਨਾ ਹੋਇਆ। ਉਸਨੇ ਹੱਸ ਕੇ ਭਾਈ ਹਰਪਾਲ ਨੂੰ ਆਖਿਆ, ਮੈਂ ਜ਼ੁਬਾਨ ਤਾਂ ਜ਼ਰੂਰ ਕੀਤੀ ਸੀ, ਪਰ ਤੇਰੇ ਜਾਣ ਪਿੱਛੋਂ ਮੈਨੂੰ ਮੇਰੀ ਭੁੱਲ ਦਾ ਗਿਆਨ ਹੋਇਆ। ਤੋਤੇ ਦਾ ਜੋ ਮੁੱਲ ਮੰਗਿਆ ਹੈ ਉਹ ਬਹੁਤ ਥੋੜ੍ਹਾ ਹੈ। ਆਪਣੀ ਇਸ ਭੈਣ ਨੂੰ ਵਾਪਸ ਲੈ ਜਾ, ਮੈਂ ਤੋਤਾ ਨਹੀਂ ਦੇਣਾ। ਇਹ ਤੋਤੇ ਦੇ ਮੁੱਲ ਦੀ ਨਹੀਂ ਹੈ। ਤੋਤੇ ਵਾਲੇ ਦੀ ਜ਼ੁਬਾਨੋਂ ਇਹ ਵਾਕ ਸੁਣ ਕੇ ਸਿਦਕੀ ਸਿੱਖ ਉਦਾਸ ਹੋ ਗਿਆ। ਉਹ ਹੱਥ ਜੋੜ ਕੇ ਆਖਣ ਲੱਗਾ ਕਿ ਭਾਈ ਜੀ, ਤੂੰ ਜੋ ਮੁੱਲ ਮੰਗਿਆ ਹੈ ਮੈਂ ਹਾਜ਼ਰ ਕੀਤਾ ਹੈ। ਜੇ ਅਜੇ ਵੀ ਮਨ ਨਹੀਂ ਮੰਨਿਆ ਤਾਂ ਹੋਰ ਹੁਕਮ ਕਰ।
ਕਿਹੜੀ ਚੀਜ਼ ਲੈਣੀ ਹੈ? ਤੋਤਾ ਮੈਨੂੰ ਜ਼ਰੂਰ ਬਖਸ਼। ਤੋਤੇ ਵਾਲੇ ਦਾ ਦੂਸਰਾ ਬਚਨ ਸੀ, ਅੱਛਾ, ਜੇ ਤੂੰ ਤੋਤਾ ਲੈਣਾ ਹੀ ਚਾਹੁੰਦਾ ਹੈ ਤਾਂ ਆਪਣੀ ਭੈਣ ਨੂੰ ਇੱਥੇ ਬੈਠੀ ਰਹਿਣ ਦੇ ਤੇ ਘਰ ਜਾ ਕੇ ਆਪਣੀ ਬੇਟੀ ਨੂੰ ਵੀ ਲੈ ਆ। ਤੇਰੀ ਬੇਟੀ ਤੇ ਭੈਣ ਦੇ ਵਟਾਂਦਰੇ ਵਿੱਚ ਇਹ ਤੋਤਾ ਜ਼ਰੂਰ ਦੇਵਾਂਗਾ, ਫਿਰ ਤੋਤੇ ਦਾ ਮੁੱਲ ਪੂਰਾ ਪਵੇਗਾ। ਇਹ ਕੌੜੇ ਤੇ ਨਿਰਾਦਰੀ ਦੇ ਬਚਨ ਸੁਣ ਕੇ ਭਾਈ ਹਰਪਾਲ ਨਾ ਡੋਲਿਆ। ਉਹ ਸਿਦਕ ਵਿੱਚ ਕਾਇਮ ਰਿਹਾ। ਉਸਨੇ ਤੋਤੇ ਵਾਲੇ ਦੀ ਇਹ ਸ਼ਰਤ ਮਨਜ਼ੂਰ ਕਰ ਲਈ। ਉਹ ਭੈਣ ਨੂੰ ਤੋਤੇ ਵਾਲੇ ਕੋਲ ਇਕੱਲੀ ਛੱਡ ਕੇ ਆਪਣੇ ਘਰ ਨੂੰ ਨੱਠ ਗਿਆ। ਘਰ ਪਹੁੰਚ ਕੇ ਆਪਣੀ ਮਾਤਾ ਤੇ ਇਸਤਰੀ ਨੂੰ ਜਾ ਆਖਿਆ, ਤੋਤੇ ਵਾਲਾ ਬੇਟੀ ਵੀ ਮੰਗਦਾ ਹੈ, ਬੇਟੀ ਨੂੰ ਵੀ ਤੋਰੋ ਮੇਰੇ ਨਾਲ, ਮੈਂ ਤੋਤਾ ਜ਼ਰੂਰ ਖਰੀਦਣਾ ਹੈ ਤੇ ਗੁਰੂ ਜੀ ਨੂੰ ਭੇਟ ਕਰਨਾ ਹੈ। ਹਰਪਾਲ ਦੀ ਜ਼ੁਬਾਨੋਂ ਇਹ ਸ਼ਬਦ ਸੁਣ ਕੇ ਭਾਈ ਹਰਪਾਲ ਜੀ ਦੀ ਮਾਤਾ ਨੇ ਉੱਤਰ ਦਿੱਤਾ, ਪੁੱਤਰ, ਖੁਸ਼ੀ ਨਾਲ ਆਪਣੀ ਬੇਟੀ ਨੂੰ ਨਾਲ ਲੈ ਕੇ ਜਾ, ਕੋਈ ਡਰ ਨਹੀਂ ਹੈ, ਸਭ ਕੁਝ ਗੁਰਾਂ ਦਾ ਹੈ, ਜਿਵੇਂ ਗੁਰੂ ਦੀ ਇੱਛਾ ਹੈ ਤਿਵੇਂ ਹੋ ਕੇ ਹੀ ਰਹੇਗਾ, ਚਿੰਤਾ ਕਰਨ ਦੀ ਲੋੜ ਨਹੀਂ, ਜਾਓ ਉਹ ਲੈ ਜਾਓ। ਨੂੰਹ ਸੱਸ ਨੇ ਹਰਪਾਲ ਦੀ ਧੀ ਨੂੰ ਤਿਆਰ ਕੀਤਾ, ਨਵੇਂ ਲੀੜੇ ਦੁਆਲੇ ਪੁਆਏ, ਪਿਆਰ ਦੇ ਕੇ ਭਾਈ ਹਰਪਾਲ ਦੇ ਨਾਲ ਤੋਰਿਆ। ਭਾਈ ਹਰਪਾਲ ਆਪਣੀ ਬੇਟੀ ਨੂੰ ਲੈ ਕੇ ਤੋਤੇ ਵਾਲੇ ਕੋਲ ਗਿਆ। ਤੋਤੇ ਵਾਲੇ ਨੇ ਭਾਈ ਹਰਪਾਲ ਦੀ ਭੈਣ ਤੇ ਬੇਟੀ ਨੂੰ ਹਾਸਲ ਕਰਕੇ ਤੋਤੇ ਦਾ ਪਿੰਜਰਾ ਭਾਈ ਹਰਪਾਲ ਦੇ ਹੱਥ ਫੜਾ ਦਿੱਤਾ। ਹਰਪਾਲ ਪਿੰਜਰੇ ਨੂੰ ਚੁੱਕ ਕੇ ਜਿੱਧਰ ਸਤਿਗੁਰ ਗਏ ਸਨ ਉਧਰ ਨੂੰ ਚਲਾ ਗਿਆ। ਦੋ ਕੁੜੀਆਂ ਨੂੰ ਅੱਗੇ ਲਾਈ ਮੂਰਖ ਤੋਤੇ ਵਾਲਾ ਆਪਣੇ ਘਰ ਨੂੰ ਤੁਰ ਪਿਆ। ਉਸ ਵੇਲੇ ਧਰਤੀ ਹਿੱਲ ਪਈ, ਆਸਮਾਨ ਗਰਜਿਆ। ਧਰਤੀ ਤੇ ਆਸਮਾਨ ਮੂਰਖ ਤੋਤੇ ਵਾਲੇ ਦੀ ਮੂਰਖਤਾ ਦੇ ਉੱਤੇ ਕ੍ਰੋਧਵਾਨ ਸਨ। ਉਹ ਮੂਰਖ ਘਰ ਜਾ ਪੁੱਜਾ ਤਾਂ ਇਸਤਰੀ ਕੁੜੀਆਂ ਨੂੰ ਦੇਖ ਕੇ ਬਹੁਤ ਹੈਰਾਨ ਹੋਈ। ਉਹਨੇ ਛੇਤੀ ਨਾਲ ਪੁੱਛਿਆ ਕਿ ਇਹ ਕੌਣ ਹਨ, ਇਹਨਾਂ ਨੂੰ ਕਿਉਂ ਲਿਆਂਦਾ ਹੈ? ਤੋਤੇ ਵਾਲੇ ਨੇ ਹੱਸ ਕੇ ਉੱਤਰ ਦਿੱਤਾ ਕਿ ਹੈਰਾਨ ਨਾ ਹੋ, ਇਹਨਾਂ ਨੂੰ ਮੈਂ ਤੋਤੇ ਦੇ ਵੰਡੇ ਵਤਾ ਕੇ ਲਿਆਂਦਾ ਹੈ, ਇਹ ਹੁਣ ਮੇਰੀਆਂ ਹਨ। ਇਹਦੇ ਪਿੱਛੇ ਉਹਨੇ ਆਪਣੀ ਇਸਤਰੀ ਨੂੰ ਸਾਰੀ ਵਾਰਤਾ ਸੁਣਾਈ। ਉਹਦੀ ਪਤਨੀ ਹੈਰਾਨ ਹੋ ਉੱਠੀ ਤੇ ਕ੍ਰੋਧ ਨਾਲ ਲਾਲ ਪੀਲੀ ਹੋ ਕੇ ਆਪਣੇ ਮੂਰਖ ਪਤੀ ਨੂੰ ਸਮਝਾਉਣ ਲੱਗੀ ਕਿ ਕਿਉਂ ਕੁਲ ਦਾ ਨਾਸ਼ ਕਰਨ ਲੱਗਾ ਹੈ, ਦੁਸ਼ਮਣਾ ਪਾਪੀਆ। ਭਾਈ ਹਰਪਾਲ ਧਰਮੀ ਸਿੱਖ ਹਨ, ਉਸ ਦੀ ਆਤਮਾ ਭਾਵੇਂ ਸ਼ਰਾਪ ਨਾ ਦੇਵੇ, ਪਰ ਇਸ ਅਨਰਥ ਨੂੰ ਭਗਵਾਨ ਤਾਂ ਜ਼ਰੂਰ ਦੇਖਦਾ ਹੈ, ਉਹ ਸਜ਼ਾ ਦੇਵੇਗਾ। ਨਰਕਾਂ ਦਾ ਭਾਗੀ ਨਾ ਬਣ, ਅੰਨ੍ਹਾ ਤੇ ਕੋਹੜੀ ਬਣ ਜਾਵੇਂਗਾ। ਭਾਈ ਹਰਪਾਲ ਦੀ ਬੇਟੀ ਤੇ ਭੈਣ, ਇਹਨਾਂ ਵੱਲ ਮਾੜੀ ਨਿਗਾਹ ਨਾਲ ਨਾ ਤੱਕੀਂ, ਸੱਚੇ ਪਾਤਸ਼ਾਹ ਕੋਲੋਂ ਡਰ। ਸਤਿਗੁਰ ਕ੍ਰੋਧਵਾਨ ਹੋ ਗਏ ਤਾਂ ਤੇਰੀ ਕੁਲ ਨਸ਼ਟ ਕਰ ਦੇਣਗੇ। ਚੱਲ ਛੇਤੀ ਗੁਰੂ ਦੇ ਦਰਬਾਰ ਵਿੱਚ ਹਾਜ਼ਰ ਹੋ, ਆਪਣੀ ਭੁੱਲ ਨੂੰ ਬਖਸ਼ਾਉਣ ਦਾ ਯਤਨ ਕਰ। ਮੂਰਖ ਪਤੀ ਨੂੰ ਨੇਕ ਇਸਤਰੀ ਦੀਆਂ ਗੱਲਾਂ ਕੌੜੀਆਂ ਵੀ ਲੱਗੀਆਂ ਤੇ ਸੋਝੀ ਵੀ ਆਉਣ ਲੱਗੀ। ਸਤਿਗੁਰ ਨੇ ਭਾਣਾ ਵਰਤਾਉਣਾ ਸੀ, ਮੂਰਖ ਜੋ ਪਾਪੀ ਤਾਰਨਾ ਸੀ। ਬਹੁਤ ਸਾਰੀ ਬਹਿਸ ਤੇ ਲੜਾਈ ਪਿੱਛੋਂ ਉਹ ਮੰਨ ਗਿਆ। ਦੋਵਾਂ ਲੜਕੀਆਂ ਨੂੰ ਵਾਪਸ ਕਰਨ ਵਾਸਤੇ ਤਿਆਰ ਹੋ ਗਿਆ। ਉਸਦੀ ਇਸਤਰੀ ਨਾਲ ਤੁਰੀ, ਲੜਕੀਆਂ ਨੂੰ ਨਾਲ ਲਿਆ, ਪਤੀ ਨੂੰ ਅੱਗੇ ਲਾਇਆ ਤੇ ਸਾਰੇ ਹੀ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਹਜ਼ੂਰੀ ਵਿੱਚ ਪੁੱਜ ਗਏ।
ਮੂਰਖ ਤੋਤੇ ਵਾਲੇ ਦੀ ਇਸਤਰੀ ਨੇ ਇਹ ਸਾਰੀ ਗੱਲ ਸੱਚੋ ਸੱਚ ਆਖ ਸੁਣਾਈ ਤੇ ਨਾਲ ਹੀ ਦੋਵੇਂ ਹੱਥ ਜੋੜ ਕੇ ਨਿਮਰਤਾ ਨਾਲ ਖਿਮਾ ਮੰਗੀ। ਗੁਰੂ ਜੀ, ਅਸਾਂ ਪਾਪੀਆਂ ਦੀ ਭੁੱਲ ਬਖਸ਼ ਦਿਓ, ਮੇਰੇ ਪਤੀ ਨੂੰ ਖਿਮਾ ਕਰੋ, ਇਹ ਬੇਟੀਆਂ ਭਾਈ ਹਰਪਾਲ ਜੀ ਦੇ ਘਰ ਭੇਜੋ, ਅਸੀਂ ਤੋਤੇ ਦੀ ਕੀਮਤ ਨਹੀਂ ਮੰਗਦੇ, ਬਖਸ਼ ਦਿਓ ਸਾਨੂੰ। ਇਹ ਸੁਣ ਕੇ ਦਇਆ ਦੇ ਸਾਗਰ ਸੱਚੇ ਪਾਤਸ਼ਾਹ ਬਹੁਤ ਹੈਰਾਨ ਹੋਏ ਅਤੇ ਬੋਲੇ, ਧੰਨ ਭਾਈ ਹਰਪਾਲ, ਧੰਨ ਭਾਈ ਹਰਪਾਲ ਜੀ। ਇੰਨੇ ਨੂੰ ਭਾਈ ਹਰਪਾਲ ਵੀ ਤੋਤੇ ਦਾ ਪਿੰਜਰਾ ਫੜੀ ਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰ ਹੋ ਗਏ। ਉਹ ਸਤਿਗੁਰਾਂ ਨੂੰ ਬਾਗ ਵਿੱਚ ਲੱਭਦੇ ਰਹੇ। ਗੁਰੂ ਜੀ ਬਾਗ ਦੀ ਥਾਂ ਆਪਣੇ ਆਸਣ ਵੱਲ ਮੁੜ ਆਏ ਸੀ। ਭਾਈ ਹਰਪਾਲ ਜੀ ਬਾਗ ਵਿੱਚ ਲੱਭਦਾ ਰਿਹਾ, ਇਸ ਕਰਕੇ ਉਸ ਨੂੰ ਦੇਰੀ ਹੋ ਗਈ। ਆਪਣੀ ਭੈਣ ਤੇ ਪੁੱਤਰੀ ਨੂੰ ਸਤਿਗੁਰਾਂ ਦੇ ਹਜ਼ੂਰ ਬੈਠਿਆਂ ਦੇਖ ਕੇ ਬਹੁਤ ਹੈਰਾਨ ਹੋਇਆ। ਗੁਰੂ ਚਰਨਾਂ ਵਿੱਚ ਤੋਤੇ ਦਾ ਪਿੰਜਰਾ ਰੱਖ ਕੇ ਉਹ ਬੋਲਿਆ, ਹੇ ਪ੍ਰਭੂ, ਇਹ ਤੋਤਾ ਜਿਸ ਨੂੰ ਆਪ ਪਸੰਦ ਕਰਦੇ ਸੀ, ਖਿਮਾ ਕਰਨਾ, ਸੌਦਾ ਕਰਦਿਆਂ ਹੋਇਆਂ ਦੇਰ ਹੋ ਗਈ, ਨਹੀਂ ਤਾਂ ਪਹਿਲਾਂ ਹੀ ਪਹੁੰਚ ਜਾਣਾ ਸੀ। ਭਾਈ ਹਰਪਾਲ ਜੀ ਦਾ ਸਿਦਕ ਦੇਖ ਕੇ ਸਾਰੀ ਸੰਗਤ ਧੰਨ ਧੰਨ ਕਰ ਉੱਠੀ। ਮੂਰਖ ਤੋਤੇ ਵਾਲਾ ਵੀ ਗੁਰੂ ਦਾ ਸਿੱਖ ਬਣ ਗਿਆ। ਭਾਈ ਹਰਪਾਲ ਜੀ ਦੀ ਭੈਣ ਤੇ ਪੁੱਤਰੀ ਨੂੰ ਗੁਰੂ ਜੀ ਨੇ ਆਪਣੀਆਂ ਪੁੱਤਰੀਆਂ ਬਣਾ ਲਿਆ। ਯੋਗ ਵਰ ਲੱਭ ਕੇ ਗੁਰੂ ਜੀ ਨੇ ਆਪ ਉਹਨਾਂ ਦੇ ਵਿਆਹ ਕੀਤੇ। ਸਤਿਨਾਮ ਸ਼੍ਰੀ ਵਾਹਿਗੁਰੂ।